ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਲਿਖਤ ਆਈ ਹੈ ਵੀਰ।
ਮੈਂ ਕੁਝ ਮੈਸੇਜੇਸ ਆਏ ਨੇ ਜਿਨ੍ਹਾਂ 'ਚ ਬਹੁਤ ਸਾਰੇ ਵਧਾਈ ਦੇ ਮੈਸੇਜ ਨੇ ਪਾਕਿਸਤਾਨ ਦੇ ਮੁੱਖ ਚੈਨਲ ਤੇ ਕਵਰੇਜ ਲਈ।
ਜੀ।
ਮਨ ਮੰਥਨ ਕੌਰ ਕਹਿੰਦੇ ਨੇ, "हमारा पैग़ाम मोहब्बत है जहां तक पहुंचे", ਬ੍ਰੈਕਟ 'ਚ ਉਹਨਾਂ ਨੇ Khalistan ਲਿਖਿਆ।
ਜੀ।
ਬਸ਼ਾਰਤ ਅਲੀ ਜੀ ਕਹਿੰਦੇ ਨੇ, ਡਾਕਟਰ ਸਾਹਿਬ, ਰੱਬ ਤੁਹਾਨੂੰ ਜ਼ਿੰਦਗੀ ਔਰ ਸਿਹਤ ਦੇਵੇ ਔਰ ਖੁਸ਼ ਰੱਖੇ। ਸਿੰਘ ਅਮਰਜੀਤ ਖਾਲਿਸਤਾਨੀ, ਉਹਨਾਂ ਨੇ ਕਿਹਾ ਕਿ Khalistan ਜ਼ਿੰਦਾਬਾਦ, ਪਰ ਨਾਲ ਹੀ ਉਹਨਾਂ ਨੇ ਕਿਹਾ ਜੀ ਆਪਣੇ ਵਿਚਾਰ ਦਿਓ, ਪਰ ਸ਼ਾਇਦ ਉਹਨਾਂ ਨੇ ਕੁਝ ਹੋਰ ਲਿਖਿਆ ਹੋਵੇਗਾ ਜਿਹੜਾ ਇਹਦੇ ਤੇ ਆ ਨਹੀਂ ਸਕਿਆ। ਸਲਮਾਨ ਰਸ਼ੀਦ, ਪਾਕਿਸਤਾਨੀ ਜ਼ਿੰਦਾਬਾਦ, Khalistan ਜ਼ਿੰਦਾਬਾਦ। ਔਰ ਇਸੇ ਤਰ੍ਹਾਂ ਫਾਹਦ ਖਾਨ, ਲਵ ਫਰੋਮ ਨਨਕਾਣਾ ਸਾਹਿਬ, ਨਨਕਾਣਾ ਸਾਹਿਬ ਤੋਂ ਲਿਖਦੇ ਨੇ।
ਜੀ।
ਅਮਨ ਚੀਮਾ, ਕਸ਼ਮੀਰ ਜ਼ਿੰਦਾਬਾਦ। ਔਰ ਵੀਰ ਗੁਰਦੀਪ ਸਿੰਘ ਹੋਰਾਂ ਨੇ ਫਤਿਹ ਭੇਜੀ ਹੈ। ਔਰ ਬਾਕੀ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਇਸ ਨੂੰ ਵਾਚ ਕਰ ਰਹੇ ਨੇ, ਬਹੁਤ ਬਹੁਤ ਸ਼ੁਕਰੀਆ।
ਜੀ ਡਾਕਟਰ ਸਾਹਿਬ, ਬਿਲਕੁਲ। ਸਾਡੇ ਕੋਲ ਲਿਖਤ ਆਈ ਹੈ ਵੀਰ ਬਲਜਿੰਦਰ ਸਿੰਘ ਜੀ ਦੀ ਨਿਊਯਾਰਕ ਤੋਂ। ਇਹ ਲਿਖਦੇ ਹਨ, ਇਸ ਵਿੱਚ ਇਹਨਾਂ ਨੇ ਭਾਈ ਕੁਲਬੀਰ ਸਿੰਘ ਜੀ ਦੇ ਪਿਤਾ ਸਰਦਾਰ ਅਜੀਤ ਸਿੰਘ ਜੀ ਦੇ ਚੜ੍ਹਾਈ ਕਰਨ ਤੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਹਨ। ਇਹ ਲਿਖਦੇ ਹਨ, ਮੇਰੇ ਪੁੱਤ ਦੀ ਅਣਖ ਜਾਗਦੀ ਹੋਈ ਤਾਂ ਤੇਰੇ ਤੋਂ ਥੱਪੜ ਦਾ ਬਦਲਾ ਜ਼ਰੂਰ ਲਵੇਗਾ। ਸਵਰਗਵਾਸੀ ਅਜੀਤ ਸਿੰਘ ਸਹੋਤਾ। ਗੁਰਾਇਆ ਥਾਣੇ ਦਾ ਇੰਚਾਰਜ ਮਾਨ ਸਿੰਘ ਬੜਾ ਹੀ ਦੁਸ਼ਟ ਬਿਰਤੀ ਵਾਲਾ ਵਿਅਕਤੀ ਸੀ, ਜਿਸ ਨੇ ਇਲਾਕੇ ਵਿੱਚ ਸਿੱਖ ਨੌਜਵਾਨਾਂ ਦਾ ਜੀਣਾ ਦੁੱਭਰ ਕੀਤਾ ਹੋਇਆ ਸੀ। ਭਾਈ ਕੁਲਬੀਰ ਸਿੰਘ ਬੜਾ ਪਿੰਡ ਦੇ ਘਰੇ ਇਸ ਨੇ ਰੇਡ ਕੀਤਾ, ਜੋ ਕਿ ਉਸ ਵਕਤ ਰੂਪੋਸ਼ ਸੀ। ਘਰ ਦੀ ਫਰੋਲਾ ਫਰਾਲੀ ਕਰਨ ਤੋਂ ਬਾਅਦ ਇਹ ਪੁਲਿਸ ਦੀ ਧਾੜ ਲੈ ਕੇ ਖੂਹ ਤੇ ਚਲਾ ਗਿਆ। ਉਸ ਸਮੇਂ ਖੇਤਾਂ ਵਿੱਚ ਕੰਬਾਈਨ ਚੱਲ ਰਹੀ ਸੀ। ਭਾਈ ਕੁਲਬੀਰ ਸਿੰਘ ਬੜਾ ਪਿੰਡ ਦੇ ਪਿਤਾ ਸਰਦਾਰ ਅਜੀਤ ਸਿੰਘ ਸੋਹਤਾ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੰਬਾਈਨ ਵਾਲੇ ਨੂੰ ਭਜਾ ਦਿੱਤਾ ਗਿਆ ਅਤੇ ਟਰੈਕਟਰ ਟਰਾਲੀ ਨੂੰ ਥਾਣੇ ਲੈ ਗਏ। ਤੁਰਨ ਲੱਗੇ ਤਾਂ ਮਾਨੇ ਕੁੱਤੇ ਦੇ ਸਰਦਾਰ ਅਜੀਤ ਸਿੰਘ ਦੇ ਥੱਪੜ ਮਾਰ ਦਿੱਤਾ ਅਤੇ ਕਿਹਾ ਕਿ ਕਣਕ ਨੂੰ ਅੱਗ ਲਾ ਦਿਓ। ਸਰਦਾਰ ਅਜੀਤ ਸਿੰਘ ਬੱਬਰ ਸ਼ੇਰ ਵਾਂਗ ਗਰਜਿਆ ਕਿ ਗੱਲ ਸੁਣ ਲੈ ਥਾਣੇਦਾਰਾ, ਅੱਗ ਤੁਸੀਂ ਕੀ ਲਾਉਣੀ ਆ, ਮੈਨੂੰ ਫੜਾਓ ਡੱਬੀ, ਮੈਂ ਲਗਾਉਂਦਾ ਅੱਗ। ਮੇਰੇ ਨਿਆਣੇ ਇਸ ਕਣਕ ਤੇ ਨਹੀਂ ਬੈਠੇ। ਜਦੋਂ ਇਹ ਜ਼ਮੀਨ ਵਾਹੁਣ ਤੋਂ ਰੁਕੀ ਹੋਈ ਸੀ, ਉਹ ਉਦੋਂ ਵੀ ਪਲ ਗਏ ਅਤੇ ਹੁਣ ਵੀ ਪਲ ਜਾਣੇ ਹਨ। ਪਰ ਇਹ ਗੱਲ ਯਾਦ ਰੱਖੀਂ ਕਿ ਜੇਕਰ ਮੇਰੇ ਪੁੱਤ ਦੀ ਅਣਖ ਜਾਗਦੀ ਹੋਈ ਤਾਂ ਤੇਰੇ ਪਾਸੋਂ ਇਸ ਥੱਪੜ ਦਾ ਬਦਲਾ ਜ਼ਰੂਰ ਲਵੇਗਾ। ਇਸ ਥੱਪੜ ਦਾ ਬਦਲਾ ਮਾਨੇ ਕੁੱਤੇ ਨੂੰ ਸਾਲ ਬਾਅਦ ਹੀ ਚੁਕਾਣਾ ਪਿਆ, ਜਦੋਂ ਉਹ ਜਲੰਧਰ ਨੇੜੇ ਗੜੇ ਵਿਖੇ ਆਪਣੀ ਰਿਹਾਇਸ਼ ਵਾਸਤੇ ਸਿੱਖ ਘਰਾਣਿਆਂ ਤੋਂ ਬਟੋਰੀ ਅਤੇ ਠੱਗੀ ਹੋਈ ਮਾਇਆ ਨਾਲ ਆਲੀਸ਼ਾਨ ਕੋਠੀ ਬਣਾ ਰਿਹਾ ਸੀ, ਤਾਂ ਉਸ ਨੂੰ ਤੂੜੀ ਦੀ ਪੰਡ ਵਾਂਗ ਖਿਲਾਰ ਕੇ ਰੱਖ ਦਿੱਤਾ ਗਿਆ। ਭਾਈ ਕੁਲਬੀਰ ਸਿੰਘ ਬੜਾ ਪਿੰਡ ਦੇ ਪਿਤਾ ਸਰਦਾਰ ਅਜੀਤ ਸਿੰਘ ਸੋਹਤਾ ਕੁਝ ਅਰਸਾ ਬਿਮਾਰ ਰਹਿਣ ਤੋਂ ਬਾਅਦ ਅੱਜ ਅਕਾਲ ਚਲਾਣਾ ਕਰ ਗਏ ਹਨ। ਭਾਈ ਸਾਹਿਬ ਦੇ ਰੂਪੋਸ਼ੀ ਜੀਵਨ ਵੇਲੇ ਸਰਦਾਰ ਅਜੀਤ ਸਿੰਘ ਨੇ ਬੇਤਹਾਸ਼ਾ ਤਸ਼ੱਦਦ ਆਪਣੇ ਪਿੰਡੇ ਝੱਲੇ ਪਿੰਡੇ ਤੇ ਝੱਲਿਆ, ਜਦ ਕਿ ਮਾਨਸਿਕ ਤਸ਼ੱਦਦ ਦਾ ਤਾਂ ਕੋਈ ਅੰਤ ਨਹੀਂ ਸੀ।
ਪਰ ਪੂਰਾ ਪਰਿਵਾਰ ਅਡੋਲ ਰਿਹਾ। ਵਾਹਿਗੁਰੂ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਭਾਣਾ ਤਾਂ ਪਰਿਵਾਰ ਪਿਛਲੇ ਤੀਹ ਸਾਲ ਦਾ ਮੰਨੀ ਬੈਠਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜੀ ਡਾਕਟਰ ਸਾਹਿਬ।
ਭਾਈ ਕੁਲਬੀਰ ਸਿੰਘ ਬੜਾ ਪਿੰਡ, ਜਿਨ੍ਹਾਂ ਦੀ ਬਹੁਤ ਵੱਡੀ ਦੇਣ ਹੈ ਲਹਿਰ ਨੂੰ। ਇੱਕ ਜ਼ਮਾਨਾ ਸੀ ਕਿ ਦੁਆਬਾ ਰੀਜਨ ਦੇ ਵਿੱਚ ਹਰਦੀਪ ਸਿੰਘ ਹੇਰਾਂ ਤੇ ਕੁਲਬੀਰ ਸਿੰਘ ਬੜਾ ਪਿੰਡ, ਇਹ ਦੋ ਨਾਂ ਇੰਨੇ ਕੁ ਜਿਹੜੇ ਨੇ ਮਾਣ ਨਾਲ ਲਏ ਜਾਂਦੇ ਸੀ। ਬਹੁਤ ਸਾਰੇ ਚਾਹੁੰਦੇ ਸੀ ਕਿ ਕਦੇ ਸਾਨੂੰ ਉਹਨਾਂ ਦੇ ਦੀਦਾਰ ਹੋਣ, ਕਦੇ ਸਾਡੇ ਘਰੇ ਆਉਣ, ਸੇਵਾ ਦਾ ਮੌਕਾ ਮਿਲੇ। ਔਰ ਦੁਆਬੇ ਦੇ ਵਿੱਚ ਬਹੁਤ ਖੂਬਸੂਰਤੀ ਦੇ ਨਾਲ ਬੜੀ ਸਾਫ਼ ਸੁਥਰੀ ਮੂਵਮੈਂਟ ਇਹਨਾਂ ਨੇ ਰਨ ਕੀਤੀ। ਹਾਲਾਂਕਿ ਬਹੁਤ ਵਾਰ ਜਦੋਂ ਜਿਹੜੇ ਲੋਕ ਮੂਵਮੈਂਟ ਨੂੰ ਐਨਾਲਾਈਜ਼ ਕਰਦੇ ਨੇ, ਉਹ ਕਹਿਣਗੇ ਕਿ ਜੀ ਦੇਖੋ, ਜਿਹੜੇ ਆਰਥਿਕ ਤੌਰ ਤੇ ਬੇਰੁਜ਼ਗਾਰੀ ਬੜੀ ਸੀ, ਫਲਾਣਾ ਸੀ, ਜਿਨ੍ਹਾਂ ਦੇ ਕੋਲ ਕੋਈ ਸਾਧਨ ਨਹੀਂ ਸੀ, ਜ਼ਮੀਨਾਂ ਥੋੜ੍ਹੀਆਂ ਰਹਿ ਗਈਆਂ, ਉਹ ਨੌਜਵਾਨ ਇਸ ਪਾਸੇ ਆਏ ਤਾਂ ਕਿ ਉਹ ਆਰਥਿਕ ਮੰਦਹਾਲੀ ਤੋਂ ਛੁਟਕਾਰਾ ਪਾ ਸਕਣ।
ਜੀ
ਹੁਣ ਭਾਈ ਕੁਲਬੀਰ ਸਿੰਘ ਬੜਾ ਪਿੰਡ ਹੋਰਾਂ ਦੇ ਪਿਤਾ, ਪਰਿਵਾਰ, ਭਰਾ ਜਿਹੜੇ ਨੇ ਕੈਨੇਡਾ 'ਚ, ਇੰਗਲੈਂਡ ਦੇ ਵਿੱਚ ਆਲਰੇਡੀ ਬਹੁਤ ਬੜਾ ਪਿੰਡ ਜਿਹੜਾ ਹੈ, ਬਹੁਤ ਵੱਡਾ ਪਿੰਡ ਹੈ, ਉਹਦਾ ਨਾਂ ਹੀ ਇਸ ਲਈ ਬੜਾ ਪਿੰਡ ਹੈ। ਔਰ ਇਹ ਸਰ ਅਜੀਤ ਸਿੰਘ ਸਹੋਤਾ ਇਹਨਾਂ ਦੇ ਪਿਤਾ ਜੀ, ਔਰ ਚੰਗੀ ਜ਼ਮੀਨ ਔਰ ਖਾਂਦੇ ਪੀਂਦੇ ਪਰਿਵਾਰ ਵਾਲੇ। ਔਰ ਇਹਨਾਂ ਨੂੰ ਕਈ ਵਾਰ ਇਹਨਾਂ ਦਾ ਪਾਸਪੋਰਟ ਜਾਂ ਬਣਿਆ ਜਾਂ ਜਾਣ ਦਾ ਹੋਇਆ, ਪਰ ਇਹਨਾਂ ਨੂੰ ਕੌਮੀ ਇਸ਼ਕ ਸੀ, ਇਹਨਾਂ ਨੇ ਉੱਥੇ ਰਹਿ ਕੇ ਹੀ ਸੇਵਾ ਨੂੰ ਤਰਜੀਹ ਦਿੱਤੀ। ਇਹਦੇ ਬਾਵਜੂਦ ਕਿ ਪਰਿਵਾਰ ਚਾਹੁੰਦਾ ਸੀ ਇਹ ਬਾਹਰ ਆ ਜਾਣ, ਫਿਰ ਬਾਹਰ ਆਏ ਵੀ, ਲੇਕਿਨ ਉਸ ਰੋਲ ਦੇ ਵਿੱਚ ਜਿਹੜਾ ਕਿ ਸੱਚਮੁੱਚ ਜਦੋਂ ਅਸੀਂ ਪੁਰਾਣੇ ਵੇਲਿਆਂ 'ਚ ਭਾਈ ਸਾਹਿਬ ਭਾਈ ਰਣਧੀਰ ਸਿੰਘ ਉਹਨਾਂ ਦੀਆਂ ਜੇਲ੍ਹ ਚਿੱਠੀਆਂ, ਮੈਂ ਉਦੋਂ ਪ੍ਰੀ ਮੈਡੀਕਲ ਦਾ ਸਟੂਡੈਂਟ ਸੀ ਜਦੋਂ ਮੈਂ ਪਹਿਲੀ ਵਾਰ ਉਹ ਕਿਤਾਬ ਪੜ੍ਹੀ, ਔਰ ਕਈ ਵਾਰ ਉਹ ਇੰਨੀ ਫੈਸੀਨੇਟਿੰਗ ਸੀ ਜੇਲ੍ਹ ਦੇ ਵਿੱਚ ਹੁੰਦਿਆਂ ਕਿ ਕੈਮਿਸਟਰੀ ਜਾਂ ਫਿਜ਼ਿਕਸ ਦੀ ਕਿਤਾਬ ਦੇ ਉੱਤੇ ਐਗਜ਼ਾਮਸ ਦੇ ਵੇਲੇ ਵੀ ਉੱਤੇ ਜੇਲ੍ਹ ਚਿੱਠੀਆਂ ਹੁੰਦੀ ਸੀ।
ਜੀ
ਸੋ ਇਹ ਇਹ ਸੀ ਕਿ ਵੀ ਉਹ ਕਿਸ ਕਿਸਮ ਦੇ ਯੋਧੇ ਸੀ ਜਿਨ੍ਹਾਂ ਨੇ ਜੇਲ੍ਹਾਂ ਦੇ ਵਿੱਚ ਕਿਸ ਕਿਸਮ ਦਾ ਵਕਤ ਗੁਜ਼ਾਰਿਆ, ਕਿਹੋ ਜਿਹੀ ਉਹਨਾਂ ਦੀ ਮਾਨਸਿਕ ਸਥਿਤੀ ਸੀ। ਔਰ ਭਾਈ ਗੁਰਬੀਰ ਸਿੰਘ ਬੜਾ ਪਿੰਡ ਲਗਭਗ ਬਾਰਾਂ ਸਾਲ ਅਮਰੀਕਾ ਦੀ ਧਰਤੀ ਦੇ ਉੱਤੇ ਅੱਡ ਅੱਡ ਜੇਲ੍ਹਾਂ ਦੇ ਵਿੱਚ ਰਹੇ।
ਜੀ
ਪਹਿਲੀ ਵਾਰ ਜਦੋਂ ਉਹਨਾਂ ਨੂੰ ਜਿਹੜਾ, ਕਿਉਂਕਿ ਜਦੋਂ ਹੀ ਉਹਨਾਂ ਦਾ ਉਹ ਪਹੁੰਚੇ, ਆਲਰੇਡੀ ਇੱਥੋਂ ਦੀ ਜਿਹੜੀਆਂ ਏਜੰਸੀਆਂ ਨੇ ਉਹਨਾਂ ਦੇ ਕੋਲ ਖਬਰ ਪਹੁੰਚ ਚੁੱਕੀ ਸੀ, ਭਾਰਤੀ ਏਜੰਸੀਆਂ ਜਾਂ ਉਹਨਾਂ ਦੇ ਮੁਖਬਰ ਜਾਂ ਕੋਈ ਟੈਲੀਫੋਨ ਕਨਵਰਸੇਸ਼ਨ ਕਿਸੇ ਵੀ ਤਰੀਕੇ ਨਾਲ। ਔਰ ਮੈਨੂੰ ਅਜੇ ਵੀ ਯਾਦ ਹੈ ਕਿ ਕਿਵੇਂ ਪਹਿਲੀ ਮੁਲਾਕਾਤ ਜਦੋਂ ਮੇਰੇ ਨਾਲ ਡਾਕਟਰ ਸਿੰਥੀਆ, ਜਿਹੜੇ ਕਿ ਉਦੋਂ ਅਸਿਸਟੈਂਟ ਪ੍ਰੋਫੈਸਰ ਆਫ ਐਂਥਰੋਪੋਲੋਜੀ ਸੀ, ਉੱਨੀ ਸੌ ਤਰਾਨਵੇਂ ਦੀ ਗੱਲ ਹੈ, Khalistan ਮੂਵਮੈਂਟ 'ਚ ਉਹਨਾਂ ਦੀ ਦਿਲਚਸਪੀ ਸੀ, ਔਰ ਅਸੀਂ ਐਲ ਏ ਦੀ ਜੇਲ੍ਹ ਦੇ ਵਿੱਚ ਹੋਰ ਵੀ ਬਹੁਤ ਸਾਰੇ ਸੱਤਰ ਅੱਸੀ ਨੌਜਵਾਨ ਅੰਦਰ ਸੀ, ਉਹਨਾਂ ਨੂੰ ਮਿਲਣ ਗਏ। ਔਰ ਜਦੋਂ ਅਸੀਂ ਵਾਪਸ ਮੁੜਨ ਲੱਗੇ ਤੇ ਇੱਕ ਸਿੱਖ ਨੌਜਵਾਨ, ਅਸੀਂ ਅੰਦਰ ਗਏ, ਸਭ ਨੇ ਰਲ ਕੇ ਪਾਠ ਕੀਤਾ ਔਰ ਦੇਗ ਬਣਾ ਕੇ ਲਗਾਏ ਸੀ ਬਾਹਰੋਂ ਐਲ ਏ ਦੇ ਸਿੰਘਾਂ ਦੀ ਮਦਦ ਨਾਲ, ਤੇ ਉਹ ਕਹਿਣ ਲੱਗੇ ਜੀ ਇੱਥੇ ਆਪਣੇ ਕੁਲਬੀਰ ਸਿੰਘ ਬੜਾ ਪਿੰਡ ਨੂੰ ਲਿਆਂਦਾ ਹੈ, ਉਹਨਾਂ ਨੂੰ ਕਿਸੇ ਬਿਲਕੁਲ ਆਈਸੋਲੇਸ਼ਨ 'ਚ ਰੱਖਿਆ ਹੋਇਆ, ਕਿਸੇ ਨੂੰ ਉਹ ਮਿਲਣ ਨਹੀਂ ਦਿੰਦੇ।
ਜੀ
ਔਰ ਜੇ ਤੁਸੀਂ ਉਹਨਾਂ ਨਾਲ ਅਸੀਂ ਵਾਪਸ ਮੁੜੇ ਔਰ ਸਾਡਾ ਜਿਹੜਾ ਅੰਦਰ ਜਿਵੇਂ ਅਧਿਆਤਮਿਕ ਇੱਕ ਮਾਹੌਲ ਬਣਿਆ ਸੀ, ਜੇਲ੍ਹ ਅਧਿਕਾਰੀ ਵੀ ਮੋਨੀਟਰ ਕਰ ਰਹੇ ਸੀ, ਉਹ ਬੜੇ ਪ੍ਰਭਾਵਿਤ ਸੀ। ਔਰ ਉਹਨਾਂ ਕੋਲ ਕੋਲ ਜਦੋਂ ਗਏ, ਹਾਲਾਂਕਿ ਸਾਡੇ ਜਾਣ ਦਾ ਸਬੱਬ ਕੋਈ ਉਹਨਾਂ ਨੂੰ ਐਜ਼ ਏ ਆਥਰ ਜਾਂ ਮੈਂ ਐਜ਼ ਏ ਐਕਟਿਵਿਸਟ ਨਹੀਂ ਸੀ, ਅਸੀਂ ਤਾਂ ਇੱਕ ਤੁਹਾਡੇ ਕੋਲ ਧਾਰਮਿਕ ਖਾਨਾ ਹੁੰਦਾ ਹੈ ਕਿ ਵੀ ਤੁਸੀਂ ਉਹਨਾਂ ਨੂੰ ਪ੍ਰੇਅਰ ਕਰਵਾ ਰਹੇ ਹੋ ਜਾਂ ਉਹਨਾਂ ਦੇ ਕੋਲ ਆਏ ਹੋ। ਉਹਨਾਂ ਨੇ ਵੀ ਸਮਝਿਆ ਵੀ ਇਹ ਕੋਈ ਵੱਡੇ ਆਏ ਨੇ ਔਰ ਬੀਬੀ ਨੂੰ ਅਸੀਂ ਕ੍ਰਿਸਚੀਅਨ ਚਰਚ ਨਾਲ ਡਾਕਟਰ ਸਿੰਥੀਆ ਪ੍ਰੋਫੈਸਰ ਨੂੰ ਜੋੜਿਆ ਸੀ।
ਜੀ
ਉਹਨਾਂ ਨੂੰ ਅਸੀਂ ਕਿਹਾ ਕਿ ਜੀ ਸਾਨੂੰ ਪਤਾ ਲੱਗਿਆ ਵੀ ਇਸ ਤਰ੍ਹਾਂ ਹੈ, ਇੱਕ ਨੌਜਵਾਨ ਹੋਰ ਹੈ ਔਰ ਅਸੀਂ ਚਾਹੁੰਦੇ ਹਾਂ ਵੀ ਉਹਦੇ ਨਾਲ ਵੀ ਅਸੀਂ ਜਿਹੜਾ ਮੁਲਾਕਾਤ ਕਰੀਏ। ਉਹਨਾਂ ਨੇ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ, ਉਹਨਾਂ ਨੇ ਕਿਹਾ ਜੀ ਨਹੀਂ, ਉਹ ਬੜਾ ਖਤਰਨਾਕ ਤੇ ਇਹ ਉਹ। ਪਰ ਜਦੋਂ ਅਸੀਂ ਦੁਬਾਰਾ ਰਿਕੁਐਸਟ ਕੀਤੀ, ਕੁਝ ਮੋਮੈਂਟਸ ਹੀ ਹੁੰਦੀਆਂ ਨੇ, ਔਰ ਉਹਨਾਂ ਨੇ ਕਿਹਾ ਜੀ ਠੀਕ ਹੈ, ਪਰ ਤੁਸੀਂ ਮਿਲ ਉਹਨਾਂ ਦੇ ਕੋਲ ਨਹੀਂ ਜਾ ਸਕਦੇ, ਇੰਨੇ ਕਦਮ ਦੂਰ ਅੰਦਰ ਕਮਰੇ 'ਚ ਨਹੀਂ ਹੋਏਗਾ, ਬਾਹਰ ਜੋ ਉਹਦੇ ਬੈਕ ਦੇ ਉੱਤੇ ਅਹਾਤਾ ਸੀ ਔਰ ਉਹਦੇ 'ਚ ਉਹਨਾਂ ਨੂੰ ਲਿਆਏ, ਪੈਰਾਂ 'ਚ ਬੇੜੀਆਂ ਸੀ, ਹੱਥਕੜੀਆਂ, ਕੇਸੀ ਸਿੱਖੀ ਸਰੂਪ ਸੀ ਲੇਕਿਨ ਕੇਸਰ ਨੰਗਾ, ਕਿਉਂਕਿ ਉਹ ਤੁਹਾਨੂੰ ਬੰਨਣ ਨਹੀਂ ਦਿੰਦੇ ਸਿਰ ਤੇ।
ਜੀ,
ਔਰ ਆ ਕੇ ਕੁਝ ਫਾਸਲੇ ਤੇ ਖਲੋਤੇ।
ਜੀ
ਸਿੰਥੀਆ ਥੋੜ੍ਹੀ ਜਿਹੀ ਜਿਵੇਂ ਹੁੰਦਾ ਹੈ ਅਮਰੀਕਨਸ ਦਾ, ਥੋੜ੍ਹੀ ਘਬਰਾਹਟ 'ਚ ਵੀ ਸੀ। ਮੈਂ ਫਤਿਹ ਬੁਲਾਈ ਔਰ ਉਹਨਾਂ ਦੀ ਫਤਿਹ 'ਚ ਮੇਰੇ ਨਾਲੋਂ ਵੀ ਜ਼ਿਆਦਾ ਗਰਜ ਸੀ। ਮੈਂ ਵੀ ਥੋੜ੍ਹੀ ਉਦਾਸੀ ਮਹਿਸੂਸ ਕੀਤੀ ਕਿਉਂਕਿ ਨਾਂ ਸੁਣਿਆ ਹੋਇਆ ਸੀ ਪਹਿਲਾਂ ਤਾਂ ਕਦੇ ਮਿਲਣ ਦਾ ਸਬੱਬ ਨਹੀਂ ਸੀ।
ਜੀ।
ਔਰ ਉਹਨਾਂ ਨੇ ਕਿਹਾ ਵੀ ਨਹੀਂ, ਇਹ ਤਾਂ ਸਿੰਘਾਂ ਦੇ ਗਹਿਣੇ ਨੇ, ਕੜੀਆਂ ਔਰ ਬੇੜੀਆਂ ਨੂੰ। ਔਰ ਉਹਨਾਂ ਨੇ ਦੋ ਕੁ ਬੇਨਤੀਆਂ, ਉਹਨਾਂ ਨੇ ਕਿਹਾ ਕਿ ਜੀ ਜੇ ਤੁਸੀਂ ਜਾਣ ਲੱਗੇ ਜੇਲ੍ਹ ਅਧਿਕਾਰੀਆਂ ਨੂੰ ਜਿਹੜਾ ਇਹ ਦੱਸ ਦਿਓ ਤੇ ਫਿਰ ਜਿਹੜਾ ਇੱਕ ਤਾਂ ਇਸ਼ਨਾਨ ਦਾ ਕੋਈ ਟਾਈਮ ਨਹੀਂ ਹੈ, ਭਾਵੇਂ ਕੋਈ ਟਾਈਮ ਰੱਖ ਲੈਣ, ਵੇਲੇ ਸਿਰ ਕੱਢਣ ਦਿਸ ਦੈਟ. ਸੋ ਇਹ ਪਹਿਲੀ ਮੁਲਾਕਾਤ ਸੀ। ਡਾਕਟਰ ਸਿੰਥੀਆ ਨੇ ਆਪਣੀ ਕਿਤਾਬ Fighting for Faith and Nations ਵੀ ਦਾ ਜ਼ਿਕਰ ਕੀਤਾ। ਉਹ ਬਹੁਤ ਪ੍ਰਭਾਵਿਤ ਹੋਈ ਇਸ ਨੌਜਵਾਨ ਤੋਂ ਔਰ ਬਾਅਦ ਜਦੋਂ ਉਹਨਾਂ ਦਾ ਟ੍ਰਾਇਲ ਵੀ ਚੱਲਦਾ ਰਿਹਾ, ਉਹ ਐਜ਼ ਏ ਐਕਸਪਰਟ ਵਿਟਨੈਸ ਵੀ ਆਈ।
ਜੀ।
ਸੋ ਲਗਭਗ ਬਾਰਾਂ ਸਾਲ, ਔਰ ਫਿਰ ਉਹ ਅੱਡ ਅੱਡ ਜੇਲ੍ਹਾਂ 'ਚ ਰਹੇ, ਐਲ ਏ 'ਚ ਰਹੇ, ਨੇਵਾਡਾ, ਰੀਨੋ, ਦੂਜੇ ਕੈਲੀਫੋਰਨੀਆ, ਫਰੈਜ਼ਨੋ। ਮੈਂ ਅਕਸਰ ਕੈਲੀਫੋਰਨੀਆ ਦਾ ਮੇਰਾ ਕੋਈ ਵੀ ਫੇਰਾ ਮੁਕੰਮਲ ਨਹੀਂ ਸੀ ਹੁੰਦਾ ਜਦੋਂ ਤੱਕ ਮੈਂ ਉਹਨਾਂ ਨਾਲ ਮੁਲਾਕਾਤ ਨਾ ਕਰਾਂ, ਬਹੁਤ ਸਾਰੇ ਉਹਨਾਂ ਦੇ। ਔਰ ਮੈਂ ਇਹ ਕਹਿ ਸਕਦਾ ਵੀ ਜਿਵੇਂ ਬੜੇ ਪਿੰਡ ਵਾਲਿਆਂ ਨੇ, ਭਾਵੇਂ ਉਹ ਕੈਨੇਡਾ 'ਚ ਸਨ, ਦੂਜਾ ਸੀ, ਕਾਫੀ ਲੰਬਾ ਵਕਤ ਉਹਨਾਂ ਨੇ ਕਿਸੇ ਤੋਂ ਫੰਡ ਨਹੀਂ ਲਿਆ, ਉਹਨਾਂ ਨੇ ਕਿਹਾ ਜੀ ਅਸੀਂ ਪੈਰਵਾਈ ਕਰਾਂਗੇ, ਔਰ ਪਰਿਵਾਰ ਦਾ ਵੀ। ਔਰ ਅਲਟੀਮੇਟਲੀ ਵਾਪਸ ਬੇਸ਼ੱਕ ਬੱਤੀ ਤੇਤੀ ਕੇਸ ਉਹਨਾਂ ਤੇ ਪਾਏ ਸੀ ਕੁਲਬੀਰ ਸਿੰਘ ਬੜਾ ਪਿੰਡ ਤੇ, ਇਵੈਂਚੁਅਲੀ ਜਦੋਂ ਟ੍ਰਾਇਲ 'ਚ ਗਏ ਦੋ ਤਿੰਨ ਕੇਸ ਰਹਿ ਗਏ, ਅਠਾਈ ਉਨੱਤੀ ਡਿੱਗ ਪਏ, ਔਰ ਉੱਥੇ ਜਾ ਕੇ ਵੀ ਉਹਨਾਂ ਨੇ ਬਰੀ ਹੋ ਕੇ ਬਾਹਰ ਆ ਗਏ ਔਰ ਉਹ ਘਰ ਨਹੀਂ ਬੈਠੇ।
ਜੀ।
ਨਹੀਂ ਤਾਂ ਇੰਨਾ ਲੰਬਾ ਵਕਤ ਬਾਰਾਂ ਤੇਰਾਂ ਸਾਲ ਤੁਸੀਂ ਇਮੇਜਿਨ ਕਰੋ ਜੇਲ੍ਹਾਂ ਦੇ ਵਿੱਚ ਇੱਥੋਂ ਦੇ ਕੋਈ ਸੌਖਾ ਨਹੀਂ ਹੁੰਦਾ।
ਜੀ।
ਲੇਕਿਨ ਉਹਨਾਂ ਨੇ ਜਿਹੜਾ ਐਕਟਿਵਲੀ ਸ਼੍ਰੋਮਣੀ ਕਮੇਟੀ ਦੀ ਚੋਣ ਵੀ ਲੜੀ, ਜਿੱਤੀ ਵੀ। ਇਲਾਕੇ ਦੇ ਵਿੱਚ ਹਿੰਦੂ ਹੋਣ, ਕੋਈ ਮੁਸਲਮਾਨ ਹੋਣ, ਈਸਾਈ ਹੋਣ, ਹਰ ਕੋਈ ਉਹਨਾਂ ਨੂੰ, ਔਰ ਜਦੋਂ ਵੀ ਉਹਨਾਂ ਦਾ ਜਲੰਧਰ 'ਚ ਟ੍ਰਾਇਲ ਚੱਲਦਾ ਚੱਲਦਾ ਰਿਹਾ, ਜਿਹੜੇ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਪਿੰਡ ਦੇ ਜਿਹੜੇ ਨੇ ਉਹ ਪੂਰਾ ਭਰਿਆ ਹੁੰਦਾ ਸੀ ਕੋਰਟ ਰੂਮ।
ਸੋ ਮੈਂ ਸਮਝਦਾ ਹਾਂ ਵੀ ਸਰ ਅਜੀਤ ਸਿੰਘ ਸਹੋਤਾ, ਉਹਨਾਂ ਦੇ ਬਜ਼ੁਰਗ, ਚਲੋ ਜਿਹੜਾ ਬੰਦਾ ਇਸ ਪਾਸੇ ਤੁਰਦਾ ਹੈ ਉਹਨੇ ਤਾਂ ਆਪਣਾ ਮਨ ਬਣਾਇਆ ਹੁੰਦਾ ਹੈ ਕਿ ਵੀ ਉਹ ਕਨਸੀਕੁਐਂਸਸ ਲਈ ਤਿਆਰ ਹੈ, ਲੇਕਿਨ ਜਿਹੜੇ ਪਰਿਵਾਰ ਸਫਰ ਕਰਦੇ ਨੇ, ਪਿਤਾ ਮਾਤਾ, ਔਰ ਜਿਵੇਂ ਇਹਨਾਂ ਨੇ ਦੱਸਿਆ ਕਿ ਕਿਵੇਂ ਈਵਨ ਥਾਣੇਦਾਰ ਨੇ ਚਪੇੜ ਮਾਰੀ ਔਰ ਉਹਨਾਂ ਨੇ ਕਿਹਾ ਵੀ ਜੇ ਮੇਰੇ ਪੁੱਤ 'ਚ ਅਣਖ ਹੋਏਗੀ ਤਾਂ ਉਹਦਾ ਬਦਲਾ ਜ਼ਰੂਰ ਲਏਗਾ, ਔਰ ਉਹ ਤੂੜੀ ਦੀ ਪੰਡ ਬਣਾ ਦਿੱਤਾ।
ਅਣਖ ਹੋਏਗੀ, ਬਦਲਾ ਜ਼ਰੂਰ ਲਵੇਗਾ।
ਸੋ ਅਸੀਂ ਵੀ ਭਾਈ ਅਜੀਤ ਸਿੰਘ ਸਹੋਤਾ ਉਹਨਾਂ ਦੇ ਚੜ੍ਹਾਈ ਕਰਨ ਦੇ ਉੱਤੇ, ਕਿਉਂਕਿ ਭਾਈ ਕੁਲਬੀਰ ਸਿੰਘ ਬੜਾ ਪਿੰਡ ਦੁਬਾਰਾ ਜੇਲ੍ਹ 'ਚ ਨੇ ਕਿਸੇ ਹੋਰ ਕੇਸ ਦੇ ਕੰਟੈਕਟ 'ਚ, ਸੋ ਉਹਨਾਂ ਨਾਲ ਤਾਂ ਗੱਲਬਾਤ ਨਹੀਂ ਹੋ ਸਕੀ, ਲੇਕਿਨ ਕੌਮੀ ਤੌਰ ਤੇ ਅਸੀਂ ਸਮਝਦੇ ਹਾਂ ਕਿ ਇਸ ਰਸਤੇ ਤੇ ਤੁਰੇ ਹੋਏ ਜਿਹੜੇ ਵੀਰ ਭੈਣਾਂ ਨੇ, ਇਹੀ ਸਾਡੀ ਬਰਾਦਰੀ ਹੈ, ਇਹੀ ਭਾਈਚਾਰਾ ਹੈ, ਇਹੀ ਪਰਿਵਾਰ ਹੈ ਔਰ ਇਹੀ ਸਾਡਾ ਖਜ਼ਾਨਾ ਹੈ।
ਜੀ ਜੀ
ਔਰ ਉਹਨਾਂ ਚੋਂ ਜਦੋਂ ਬਜ਼ੁਰਗ ਤੁਰ ਜਾਂਦੇ ਨੇ, ਔਰ ਖਾਸ ਤੌਰ ਤੇ ਜਦੋਂ ਤੁਸੀਂ ਜੇਲ੍ਹ 'ਚ ਹੋਵੋ ਜਾਂ ਵਿਦੇਸ਼ 'ਚ ਹੋਵੋ, ਜਾ ਨਾ ਸਕੋ, ਇਹ ਇੱਕ ਆਪਣੀ ਕਿਸਮ ਦੀ ਪੀੜ ਹੁੰਦੀ ਹੈ। ਸੋ ਅਸੀਂ ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਮਹਾਰਾਜ ਭਾਈ ਅਜੀਤ ਸਿੰਘ ਜੀ ਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ ਔਰ ਇਹੋ ਜਿਹੇ ਹੌਸਲੇ ਵਾਲੇ ਬਜ਼ੁਰਗ ਹੋਣ ਜਿਹੜੇ ਕਿ ਬੱਚੇ ਬੱਚੀਆਂ ਨੂੰ ਇਸ ਰਸਤੇ ਤੇ ਤੋਰ ਕੇ ਵੀ ਉਹਨਾਂ ਦੇ ਵਿੱਚ ਉਹ ਖਾਲਸਾਈ ਅਣਖ ਔਰ ਗੈਰਤ ਜਿਹੜੀ ਹੈ ਉਸ ਨੂੰ ਟੈਸਟ ਵੀ ਕਰਨ ਕਿ ਵੀ ਇਹ ਹੈ ਕਿ ਨਹੀਂ ਅਜੇ।
ਜੀ ਨਿਵਾਸ ਬਖਸ਼ਣ। ਜੀ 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 ਬਿਲਕੁਲ।
ਸੋ ਵੀਰ ਬਲਜਿੰਦਰ ਸਿੰਘ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦੇ ਕਬਿਤ ਸਵਈਆ ਨੰਬਰ ਇੱਕ ਸੌ ਸੰਤਾਲੀ ਨੂੰ ਚੁਣਿਆ।
ਜੀ।
ਸ਼ਬਦ ਸੁਰਤ ਲਿਵਲੀਨ ਅਕੁਲੀਨ ਭਏ, ਚਤਰ ਬਰਨ ਮਿਲ ਸਾਧ ਸੰਗ ਜਾਣੀਏ। ਸ਼ਬਦ ਸੁਰਤ ਲਿਵਲੀਨ ਜਲ ਮੀਨ ਗਤ, ਗੋਹਜ ਗਵਨ ਜਲ ਪਾਨ ਉਨ ਮਾਨੀਏ। ਸ਼ਬਦ ਸੁਰਤ ਲਿਵਲੀਨ ਪ੍ਰਬੀਨ ਭਏ, ਪੂਰਨ ਬ੍ਰਹਮ ਏਕੈ ਏਕ ਪਹਿਚਾਨੀਏ। ਸ਼ਬਦ ਸੁਰਤ ਲਿਵਲੀਨ ਪਗ ਰੀਨ ਭਏ, ਗੁਰਮੁਖ ਸ਼ਬਦ ਸੁਰਤ ਉਰ ਆਨੀਏ।
ਜੀ।
ਹੁਣ ਇਹਦੇ ਚ ਭਾਈ ਸਾਹਿਬ ਨੇ ਉਹ ਗੁਰਸਿੱਖ ਜਿਨ੍ਹਾਂ ਦੀ ਸੁਰਤ ਵਾਹਿਗੁਰੂ ਦੇ ਪਿਆਰ ਵਿੱਚ, ਵਾਹਿਗੁਰੂ ਦੇ ਚਰਨਾਂ ਵਿੱਚ ਪੁੜੀ ਹੁੰਦੀ ਹੈ, ਉਹ ਕੀ ਤਬਦੀਲੀ ਲਿਆਂਦੀ ਹੈ, ਉਸ ਦਾ ਕੀ ਨਜ਼ਾਰਾ ਹੁੰਦਾ ਹੈ। ਉਹਨਾਂ ਨੇ ਪਹਿਲਾਂ ਤਾਂ ਇਹ ਕਿਹਾ ਕਿ ਭਾਈ ਚਾਰ ਵਰਣ ਬ੍ਰਾਹਮਣਵਾਦ ਨੇ ਬ੍ਰਾਹਮਣ, ਕਸ਼ਤਰੀ, ਵੈਸ਼, ਸ਼ੂਦ, ਊਚ ਨੀਚ ਬਣਾਏ ਨੇ, ਪਰ ਜਿਨ੍ਹਾਂ ਦੀ ਸੁਰਤ ਸ਼ਬਦ ਦੇ ਵਿੱਚ ਟਿਕੀ ਹੁੰਦੀ ਹੈ, ਉਸ ਦੀ ਲਿਵ 'ਚ ਲੀਨ ਹੁੰਦੇ ਨੇ, ਉਹ ਇਸ ਜ਼ਾਤ ਪਾਤੀ ਵਰਣ ਆਸ਼ਰਮ ਦੀ ਵੰਡ ਚੋਂ ਨਿਕਲ ਜਾਂਦੇ ਨੇ ਔਰ ਇਹ ਉਹਨਾਂ ਦੇ ਲਈ ਸਾਧ ਸੰਗੀ, ਸਾਰੇ ਹੀ ਜਿਹੜੇ ਇਸ ਰਸਤੇ ਤੋਂ ਤੁਰੇ ਨੇ ਉਹ ਸਤਸੰਗੀ ਨੇ, ਸਾਧ ਸੰਗੀ ਨੇ, ਉਹ ਚਤਰ ਵਰਣ ਇਸ ਸਾਰੀ ਕੈਦ ਚੋਂ ਨਿਕਲ ਜਾਂਦੇ ਨੇ।
ਜੀ।
ਫਿਰ ਜਿਨ੍ਹਾਂ ਦੀ ਸੁਰਤ ਸ਼ਬਦ ਦੇ ਵਿੱਚ ਪੁੜੀ ਹੋਈ ਹੈ ਉਹਨਾਂ ਦਾ ਹਾਲ ਉਵੇਂ ਹੀ ਹੁੰਦਾ ਜਿਵੇਂ ਜਲ ਮੀਨ ਗਤ।
ਕਿ ਜਿਵੇਂ ਮੱਛੀ ਜਿਹੜੀ ਪਾਣੀ ਦੇ ਵਿੱਚ ਹੈ, ਗੁਹਜ ਗਵਨ ਜਲ ਪਾਨ ਉਨਮਾਨੀ, ਉਹ ਪਾਣੀ ਦੇ ਵਿੱਚ ਹੀ ਰਹਿੰਦੀ ਹੈ, ਉੱਥੇ ਹੀ ਉਹਦੀ ਖੁਰਾਕ ਹੈ, ਉਹਦਾ ਜੀਵਨ ਮਰਨ ਉੱਥੇ ਹੀ ਹੈ। ਪਾਣੀ ਤੋਂ ਬਿਨਾਂ ਮੱਛਲੀ ਦਾ ਹੋਰ ਕੋਈ ਨਹੀਂ ਹੈ, ਸਭ ਕੁਝ ਹੀ ਉਹਦਾ ਪਾਣੀ ਹੈ।
ਜੀ।
ਇਸੇ ਤਰ੍ਹਾਂ ਜਿਨ੍ਹਾਂ ਦੀ ਸੁਰਤ ਗੁਰੂ ਦੇ ਸ਼ਬਦ ਜੁੜੀ ਹੋਈ ਹੈ, ਉਹਨਾਂ ਦੇ ਲਈ ਬੇਪਰਵਾਹੀ ਹੁੰਦੀ ਹੈ ਬਾਕੀ ਹਰ ਚੀਜ਼ ਨਾਲੋਂ। ਉਹ ਵਾਹਿਗੁਰੂ ਦੇ ਪਿਆਰ ਨੂੰ ਹੀ ਅਣਮੁੱਲ ਆਪਣਾ ਖਜ਼ਾਨਾ, ਆਪਣਾ ਜੀਵਨ ਸਮਝਦੇ ਨੇ। ਫਿਰ ਭਾਈ ਸਾਹਿਬ ਨੇ ਯਾਦ ਕਰਵਾਇਆ ਕਿ ਜਦੋਂ ਇਹ ਸ਼ਬਦ ਸੁਰਤ ਦੀ ਖੇਡ ਖੇਡੀ ਜਾਂਦੀ ਹੈ ਤੇ ਲਿਵ ਲੀਨ ਪਰਬੀਨ ਭੈ, ਫਿਰ ਉਸ ਗੁਰਮੁਖ ਦੇ ਅੰਦਰ, ਉਸ ਪਿਆਰੇ ਦੇ ਅੰਦਰ ਪੂਰਨ ਬ੍ਰਹਮ ਏਕੈ ਏਕ ਪਹਿਚਾਨੀਐ, ਉਸ ਦੇ ਅੰਦਰ ਇਹ ਅਹਿਸਾਸ ਹੁੰਦਾ ਹੈ, ਜਤ ਦੇਖਾਂ ਤਤ ਤੂੰ।
ਤਤੋਂ
ਚਾਰ ਚਫੇਰੇ ਉਸ ਦੇ ਅੰਦਰ ਪੂਰਨ ਬ੍ਰਹਮ ਵਸਦਾ ਔਰ ਹਰ ਇੱਕ ਦੇ ਵਿੱਚ ਉਸ ਵਾਹਿਗੁਰੂ ਨੂੰ ਹੀ ਉਹ ਦੇਖਦਾ। ਔਰ ਇਸ ਕਿਸਮ ਦੇ ਗੁਰਮੁਖ ਅਲਟੀਮੇਟਲੀ ਉਸ ਉੱਚ ਅਵਸਥਾ ਨੂੰ ਪ੍ਰਾਪਤ ਹੁੰਦੇ ਨੇ। ਸ਼ਬਦ ਸੁਰਤ ਲਿਵ ਲੀਨ ਪਗ ਰੀਨ ਭੈ, ਕਿ ਉਹ ਉਹਨਾਂ ਰੱਬ ਦੇ ਪਿਆਰਿਆਂ ਦੇ ਪੈਰਾਂ ਦੀ ਧੂੜ ਹੋਣਾ ਲੋਚਦੇ ਨੇ। ਗੁਰਮੁਖ ਸ਼ਬਦ ਸੁਰਤ ਉਰ ਆਨੀਐ, ਜਿਨ੍ਹਾਂ ਦੇ ਉਰ ਦਿਲ ਨੂੰ ਕਹਿੰਦੇ ਨੇ, ਹਿਰਦੇ ਨੂੰ ਕਹਿੰਦੇ ਨੇ, ਜਿਨ੍ਹਾਂ ਦੇ ਹਿਰਦੇ ਦੇ ਅੰਦਰ ਵਾਹਿਗੁਰੂ ਦਾ ਪਿਆਰ ਵਸਦਾ ਹੈ, ਉਹ ਸੱਚੇ ਗੁਰਮੁਖ ਨੇ ਔਰ ਉਹ ਚਾਹਨਾ ਕਰਦੇ ਨੇ ਕਿ ਅਸੀਂ ਰੱਬ ਦੇ ਪਿਆਰਿਆਂ ਦੇ ਚਰਨਾਂ ਦੀ ਧੂੜ ਹੋ ਜਾਈਏ।
ਜੀ
ਨਿਮਰਤਾ, ਹੰਬਲ, ਹਿਊਮਿਲਿਟੀ ਉਹਨਾਂ ਦੇ ਅੰਦਰ ਹੁੰਦੀ ਹੈ।
ਜੀ
ਸੋ ਇਹ ਅੱਜ ਦਾ ਵਿਚਾਰ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਨਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਬਨਾਰਸ ਨੂੰ ਆਗਿਆ ਦਿਓ। ਦੇਖਦੇ ਰਹੋ T V eighty four. ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।